ਕਾਂਗਰਸ ਪਾਰਟੀ ਦੇ ਫਤਿਹ ਜੰਗ ਬਾਜਵਾ ਸਾਡੇ ਨਾਲ ਜੁੜ ਚੁੱਕੇ ਨੇ। ਬਾਜਵਾ ਸਾਹਿਬ, ਕਮੇਟੀ ਦਾ ਐਲਾਨ ਹੋ ਗਿਆ, ਪਰ SGPC ਦੇ ਸਮਰਥਕਾਂ ਦਾ ਕਹਿਣਾ ਹੈ ਕਿ ਉਹ ਇਸ ਦਾ ਵਿਰੋਧ ਕਰਦੇ ਨੇ, ਨਿੰਦਾ ਕਰਦੇ ਨੇ ਤੇ ਕਾਂਗਰਸ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀ ਹੈ।
ਦੇਖੋ, ਮੈਂ ਇਹ ਗੱਲ ਨੂੰ ਸਮਝਦਾ ਵੀ ਜੇਕਰ ਦਿੱਲੀ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਸਕਦੀ ਹੈ, ਮਹਾਰਾਸ਼ਟਰ 'ਚ ਆਪਣੀ ਕਮੇਟੀ ਹੋ ਸਕਦੀ ਹੈ, ਤੇ ਫਿਰ Haryana ਦੇ ਵਿੱਚ ਜੇ ਕੋਈ ਅਲੱਗ ਬਣਦਾ ਤਾਂ ਮੈਂ ਸਮਝਦਾ ਸਿੱਖਾਂ ਦਾ ਰਾਈਟ ਹੈ ਉੱਥੇ ਉਹਨਾਂ ਨੂੰ ਆਪਣੇ ਗੁਰਧਾਮਾਂ ਦੀ ਸੇਵਾ ਕਰਨ ਲਈ, ਗੁਰਧਾਮਾਂ ਦੀ ਦੇਖ ਰੇਖ ਲਈ ਜੇਕਰ ਉਹ ਆਪਣਾ ਰਾਈਟ ਲਈ ਕਰ ਰਹੇ ਨੇ ਤੇ ਜੇ ਠੀਕ ਹੋਏਗੀ ਤੇ ਇਹ ਮੇਰੇ ਖਿਆਲ ਉਹਨਾਂ ਦੀ ਕੋਈ ਡਿਮਾਂਡ ਬਿਲਕੁਲ ਮੁਤਫਿਕ ਡਿਮਾਂਡ ਹੈ।
ਜੀ ਬਾਜਵਾ ਸਾਹਿਬ, ਹੁਣੇ-ਹੁਣੇ ਸਾਡੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਨਾਲ ਗੱਲਬਾਤ ਹੋ ਰਹੀ ਸੀ ਤੁਹਾਡੇ ਤੋਂ ਪਹਿਲਾਂ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਾਨੂੰਨੀ ਤੌਰ ਤੇ ਵਿਘਨ ਪਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕੀ ਕਾਨੂੰਨੀ ਤੌਰ ਤੇ ਜਿਹੜਾ ਇਹ ਐਲਾਨ ਕੀਤਾ ਗਿਆ ਕਿਸ ਹੱਦ ਤੱਕ ਸਹੀ ਮੰਨਦੇ ਹੋ?
ਦੇਖੋ, ਮੇਰਾ ਖਿਆਲ ਜੇਕਰ Haryana ਦੇ ਸਿੱਖਸ ਨੇ ਡਿਮਾਂਡ ਕੀਤੀ ਹੈ ਔਰ ਮੈਜੋਰਿਟੀ ਆਫ the Sikhs ਇਹ ਚਾਹੁੰਦੇ ਨੇ ਵੀ ਉਹਨਾਂ ਦੀ ਅਲੱਗ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਜਾਏ, ਤੇ ਇਸ ਦੇ ਵਿੱਚ ਕੋਈ ਗਲਤ ਗੱਲ ਨਹੀਂ ਹੈ। ਉਹਨਾਂ ਦੀ ਸਿੱਖਾਂ ਦੀ ਜੇਕਰ ਡਿਮਾਂਡ ਹਰਿਆਣੇ ਦੇ ਨੇ ਤੇ ਉਹਨਾਂ ਦਾ ਵੀ ਰਾਈਟ ਬਣਦਾ ਔਰ ਉਹਨਾਂ ਨੂੰ ਰਾਈਟ ਮਿਲਣਾ ਚਾਹੀਦਾ।